ਕਰਦੇ ਬੂਹੇ ਤੇ ਆ ਕੇ ਪਤਾ ਪੁੱਛਣ ਵਾਲਿਆਂ ਤੋਂ ਰਹੋ ਸਾਵਧਾਨ ਪਤਾ ਪੁੱਛਣ ਦੇ ਬਹਾਨੇ ਦੂ ਨੌਜ਼ਬੰਦ ਕਰਗੇ ਕਾਰਾ ਮਹਿਲਾ ਤੋਂ ਬਾਲੀਆਂ ਚਪਟਕੇ ਹੋਈ ਫਰਾਂ ਜੇਕਰ ਤੁਹਾਡੇ ਘਰ ਦੇ ਬੂਹੇ ਤੇ ਕੋਈ ਆ ਕੇ ਪਤਾ ਪੁੱਛਦਾ ਤਾਂ ਤੁਸੀਂ ਵੀ ਸਾਵਧਾਨ ਨਾਲ ਉਸ ਦਾ ਸਾਹਮਣਾ ਕਰੋ ਕਿਉਂਕਿ ਇਹ ਕੋਈ ਲੁਟੇਰਾ ਜਾਚਾ ਚਪਟਕ ਮਾਰ ਵੀ ਹੋ ਸਕਦਾ ਹੈ ਅਜਿਹਾ ਹੀ ਇੱਕ ਕਾਰਾ ਦੋ ਮੋਟਰਸਾਈਕਲ ਸਵਾਰ ਤਾਰੀਵਾਲ ਦੇ ਡੰਡਵਾ ਰੋਡ ਤੇ ਸਥਿਤ 골ਡਨ ਐਵੇਨਿਊ ਵਿਖੇ ਕਰ ਗਏ ਨੇ ਜਿੱਥੇ ਇੱਕ ਘਰ ਦੇ ਬੂਹੇ ਦੇ ਵਿੱਚ ਆ ਕੇ ਪਹਿਲਾਂ ਔਰਤ ਕੋਲੋਂ ਪਤਾ ਪੁੱਛਿਆ ਤੇ ਫਿਰ ਪਾਣੀ ਮੰਗਿਆ ਤੇ ਫਿਰ ਉੱਥੇ ਬੈਠੀ ਔਰਤ ਦੀਆਂ ਵਾਲੀਆਂ ਚਪਟਕੇ ਫਰਾਰ ਹੋ ਗਏ ਨੇ 2 ਮਿਲਟਰੀ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਏ ਨੇ ਜਿਸ ਦੇ ਵਿੱਚ ਪਹਿਲਾਂ ਇੱਕ ਹੋਰ ਘਰ ਦੀ ਔਰਤ ਕੋਲ ਪਤਾ ਪੁੱਛਦੇ ਨਜ਼ਰ ਆ ਰਹੇ ਨੇ ਅਤੇ ਬਾਅਦ ਦੇ ਵਿੱਚ ਦੂਜੇ ਘਰ ਦੇ ਵਿੱਚ ਜਾ ਕੇ ਔਰਤ ਦੀਆਂ ਵਾਲੀਆਂ ਝਪਟ ਕੇ ਫਰਾਰ ਹੁੰਦੇ ਨਜ਼ਰ ਆ ਰਹੇ ਨੇ ਜਾਣਕਾਰੀ ਦਿੰਦੇ ਆ ਪੀੜਤ ਔਰਤ ਕਿਰਨ ਬਾਲਾ ਤੇ ਉਸਦੇ ਦਿਓਰ ਸੁਰਿੰਦਰ ਮਹਿ ਮਹਾਜ ਨੇ ਦੱਸਿਆ ਕਿ ਉਹ ਆਪਣੇ ਘਰ ਦੇ ਵਿੱਚ ਸੀ ਅਤੇ ਕਿਰਨ ਬਾਲਾ ਗੇਟ ਨੇੜੇ ਕੁਰਸੀ ਤੇ ਬੈਠੀ ਹੋਈ ਸੀ ਇੰਨੇ ਨੂੰ ਦੋ ਮੋਟਰਸਾਈਕਲ ਸਵਾਰ ਨੌਜਵਾਨ ਆਉਂਦੇ ਨੇ ਅਤੇ ਕਿਸੇ ਦਾ ਪਤਾ ਪੁੱਛਦੇ ਨੇ ਜਾਣਕਾਰੀ ਹੋਣ ਤੋਂ ਇਨਕਾਰ ਕਰਨ ਤੇ ਉਹ ਅੱਗੇ ਨਿਕਲ ਜਾਂਦੇ ਨੇ ਤੇ ਫਿਰ ਮੋਟਰਸਾਈਕਲ ਮੋੜ ਕੇ ਵਾਪਸ ਆ ਜਾਂਦੇ ਨੇ ਅਤੇ ਉਹਨਾਂ ਵਿੱਚੋਂ ਇੱਕ ਨੌਜਵਾਨ ਉਤਰ ਕੇ ਫਿਰ ਗੇਟ ਮੋੜੇ ਆ ਕੇ ਖੜਾ ਹੋ ਜਾਂਦਾ ਹੈ ਤੇ ਪਾਣੀ ਮੰਗਦਾ ਹੈ ਹਾਲਾਂਕਿ ਉਹਨਾਂ ਦੀ ਨੂੰ ਵੱਲੋਂ ਉਸ ਨੂੰ ਬਾਹਰ ਜਾਣ ਲਈ ਕਿਹਾ ਜਾਂਦਾ ਹੈ ਪਰ ਇੱਕਦਮ ਮੌਕਾ ਵੇਖ ਕੇ ਉਹ ਕੁਰਸੀ ਤੇ ਬੈਠੀ ਕੇਰਨ ਵਾਲਾ ਦੀਆਂ ਦੋਵੇਂ ਕੰਨਾਂ ਦੀਆਂ ਵਾਲੀਆਂ ਚੱਪਟ ਕੇ ਫਰਾਰ ਹੋ ਜਾਂਦੇ ਨੇ ਮੇਰਾ ਨਾਮ ਕੇਰਨ ਵਾਲਾ ਵਾ ਤੇ ਅਸੀਂ 골ਡਨ ਗਲੀ ਚ ਰਹਿੰਦੇ ਤੇ ਪਹਿਲਾ ਇੱਕ ਵਾਰ ਇੱਕ ਮੋਟਰਸਾਈਕਲ ਤੇ ਰਿਹਾ ਇੱਕ ਅੰਦਰ ਆਇਆ ਤੇ ਕਹਿੰਦਾ ਵੀ ਮੈਨੂੰ ਬਰਵਿੰਦਰ ਦੇ ਮਲਕੋ ਦਾ ਘਰ ਦੱਸੋ ਜਿਨ੍ਹਾਂ ਨੇ ਕਬੂਤਰ ਰੱਖੇ ਦੇ ਮੈਂ ਕਿਹਾ ਤੁਹਾਨੂੰ ਨਹੀਂ ਪਤਾਗਾ ਜਿੱਥੇ ਹੈ ਇਹਦੇ ਨਾਲੋਂ ਉਹ ਕਿ ਚੱਲ ਗਿਆ ਅੰਦਰ ਨੂੰ ਫੇਰ ਆਇਆ ਫੇਰ ਸਿੱਧਾ ਲਾਉਂ ਗਿਆ ਤੇ ਫੇਰ ਆਇਆ ਦਵਾਰਾ ਉੱਥੇ ਖਲੋ ਗਿਆ ਹਾਨਕੇ ਤੇ ਫੇਰ ਉਹ ਕਹਿੰਦਾ ਵੀ ਪਾਣੀ ਪਿਆਓ ਮੈਂ ਕਿਹਾ ਜੀ ਪਾਣੀ ਐ ਮੋਟੀ ਲਾਗੇ ਖਲੋਤੀ ਸੀ ਤੇ ਇਹ ਕਹਿੰਦੀ ਤੂੰ ਪਿੱਛੇ ਰਹਿ ਆਂ ਹੀ ਪਾਣੀ ਤੈਨੂੰ ਪਿਆ ਦਿੰਦੇ ਆ ਮੁੜ ਕੇ ਕਹਿੰਦਾ ਤੈਨੂੰ ਦੋ ਫੁਲਕੇ ਪਿਆ ਦੇ ਕੋਵਾ ਦੋ ਤੇ ਕਹਿੰਦੀ ਤੂੰ ਬਾਹਰ ਤੇ ਰਹਿ ਬਾਹਰ ਜਾਏਂਗੇ ਤੇ ਫੇਰ ਹੀ ਫੁਲਕੇ ਦਿਆਂਗੇ ਨਾ ਤੇ ਮੁੜ ਕੇ ਮੈਂ ਤੇ ਕੁਰਸੀ ਤੇ ਬੈਠੀ ਸੀ ਮੈਂ ਤੇ ਉੱਠੀ ਨਹੀਂ ਤੇ ਮੁੜ ਕੇ ਆਇਆ ਤੇ ਉਹ ਰਖਵਾ ਮਾਰ ਕੇ ਤੇ ਬਾੜੀਆਂ ਲਾ ਕੇ ਲੈ ਗਿਆ ਕੁਰਸੀ ਨੂੰ ਤੇ ਆ ਹੀ ਕਹਿੰਨਾ ਵੀ ਉਹਦੇ ਹੱਥ ਹੀ ਵਾੜ ਦੇਣ ਉਹਦੇ ਤੇ ਆ ਹੀ ਨਹੀਂ ਘੇਰੋ ਲਾ ਪਾਇਆ ਹੈ ਅਬ ਤੇ ਲੋਕੀ ਇਕੱਠੇ ਹੋਏ ਆ ਮੈਂ ਸੁਰਿੰਦਰ ਕੁਮਾਰ ਮਹਾਜਨ ਨੂੰ 골ਡਨ ਐਵੇਨਿਊ ਗਲੀ ਧਾਰੀਵਾਲ ਵਿੱਚ ਰਹਿ ਰਹੇ ਆ ਇਹ ਮੇਰੇ ਵੱਡੇ ਭਜਾਈ ਹੀ ਹੈ ਨਾ ਇਹ 1 ਵਜੇ ਨਾਲ ਸਮਾਂ 1 ਵਜੇ ਲਗਭਗ 1 ਵਜੇ ਦਾ ਸਮਾਂ ਹੀ ਇੱਥੇ ਬੈਠੇ ਦੇ ਸੀ ਤੇ ਇਧਰੋਂ ਦੋ ਮੁੜੇ ਆਏ ਆ ਉਹ ਪਹਿਲਾਂ ਤੇਨਾਂ ਨੂੰ ਪੁੱਛਿਆ ਉਹਨਾਂ ਨੇ ਵੀ ਇਸ ਨਸਰਾ ਸਰਪਸਰਾ ਨੇ ਦਾ ਘਰ ਕਿੱਥੇ ਆ ਤੇ ਇਹਨਾਂ ਨੇ ਕਿਹਾ ਸਾਨੂੰ ਨਹੀਂ ਪਤਾ ਉਹ ਅੱਗੇ ਚੱਲ ਗਏ ਆ ਦੁਬਾਰਾ ਫੇਰ ਉਹ ਵਾਪਸ ਆਏ ਆ ਉੱਥੇ ਖਲਾਰ ਦੇ ਅਗਲੇ ਪਾਸੇ ਮੋਟਰਸਾਈਕਲ ਖਲਾਰ ਕੇ ਉਹ ਫੇਰ ਦੁਬਾਰਾ ਆਏ ਆ ਉਹਨਾਂ ਨੇ ਫੇਰ ਆਣ ਕੇ ਇਹਨਾਂ ਨੂੰ ਪੁੱਛਿਆ ਵੀ ਨਹੀਂ ਸਾਨੂੰ ਪਾਣੀ ਪੀਣਾ ਵਾ ਤੇ ਇਹ ਪਾਣੀ ਪਾਣੀ ਇਹ ਕਹਿੰਦੇ ਬਾਹਰ ਹੋ ਬੋ ਤੁਹਾਨੂੰ ਤੇ ਇਹਨਾਂ ਨੇ ਮੁੜ ਕੇ ਫੇਰ ਇਹਨਾਂ ਨੇ ਕਹਿ ਵੀ ਨਹੀਂ ਅਸੀਂ ਰੋਟੀ ਵੀ ਖਾਣੀ ਹੈ ਇਹ ਅੰਦਰ ਬੜੀ ਜਾਂਦੇ ਸੀ ਦੋਵੇਂ ਜਣੇ ਤੇ ਇੱਕ ਜਣਾ ਅੰਦਰ ਸੀ ਤੇ ਇੱਕ ਜਣਾ ਮੋਟਰਸਾਈਕਲ ਬਾਹਰ ਲੱਗਾ ਸੀ ਉਹ ਮੋਟਰਸਾਈਕਲ ਸਟਾਰਟ ਸੀ ਮੋਟਰਸਾਈਕਲ ਦੇ ਉੱਤੇ ਰਿਹਾ ਤੇ ਇਹ ਬਾਹਰ ਨਾ ਜਾਣ ਤੇ ਇਹਨਾਂ ਨੇ ਸਾਡੀ ਨੂਰ ਆਣੀ ਕਹਿੰਦੀ ਵੀ ਤੁਸੀਂ ਬਾਹਰ ਨਿਕਲਦੇ ਨੇ ਨਿਕਲਦੇ ਇਹਨਾਂ ਨੇ ਮਲਬੋ ਆਜ ਮਾਰੀ ਕਹਿੰਦੇ ਡੈਡੀ ਜੀ ਆਇਓ ਜਲਦੀ ਡੈਡੀ ਜੀ ਆਇਓ ਜਲਦੀ ਉਹਨਾਂ ਨੇ ਮਲਬੋ ਜਦੋਂ ਇਹਨੀ ਗੱਲ ਕਹੀ ਨਾ ਇਹਨਾਂ ਨੇ ਤੇ ਉਹਨਾਂ ਮਹ ਲੋ ਖਿਚੀ ਮਾਰੀਆ ਤੇ ਦਵਾ ਦਾ ਮੋਟਰਸਾਈਕਲ ਤੇ ਬੈਰ ਕੇ ਚਲੇ ਗਏ ਆ ਇਹਨਾਂ ਨੇ ਰੋਲਾ ਰੋਲਾ ਬੜਾ ਪਾਇਆ ਮਗਰ ਪਰ ਉਹ ਡੜਮਾਰ ਰੋਣ ਨੂੰ ਇਧਰੋਂ ਨਿਕਲ ਗਏ ਆ ਉਹਨਾਂ ਨੇ ਸਾਰੇ ਸੀਸੀ ਕੈਮਰੇ ਸਾਰੇ ਹਵਾਲੇ ਆ ਸਭ ਕੁਝ ਦੇਖਿਆ ਉਹਨਾਂ ਨੇ ਉਹ ਉਹਨਾਂ ਨੇ ਸਾਨੂੰ ਪੂਰਾ ਪ੍ਰਸ਼ਾਸਨ ਨੇ ਸਾਨੂੰ ਕਿਹਾ ਵੀ ਸੁਭਾਸ਼ਨ ਦਿੱਤਾ ਵੀ ਅਸੀਂ ਜਲਦ ਤੋਂ ਜਲਦ ਜਿਹੜੀ ਵਾਰਦਾਤ ਹੋਈ ਆ ਇਹਦਾ ਮਹ ਲੋ ਕੋਈ ਤਾਂ ਕੋਈ ਹੱਲ ਜ਼ਰੂਰ ਨਿਕਾਲਣਾ ਤੇ ਉਹ ਕਹਣਾ ਜਾਨਾ ਜੀ ਵੇਖੋ ਜੀ ਪ੍ਰਸ਼ਾਸਨ ਤੇ ਚਲੋ ਪਤਾ ਨਹੀਂ ਮੈਨੂੰ ਕੀ ਹੋ ਰਿਹਾ ਪਰ ਇੱਥੇ ਚੋਰੀਆਂ ਜਿਹੜੀਆਂ ਮੋ ਜ਼ਿਆਦਾ ਹੋ ਰਹੀਆਂ ਮੋਟਰਸਾਈਕਲ ਚੁੱਕੇ ਜਾਂਦੇ ਆ ਇੱਥੇ ਮੇਰਾ ਫਰੈਂਡ ਸੀ ਆ ਪਿਛਲੇ 2 ਮਹੀਨੇ ਹੋ ਗਿਆ ਉਹਦਾ ਮੋਟਰਸਾਈਕਲ ਚੁੱਕਿਆ ਗਿਆ ਉਹ ਵੀ ਸੀਸੀ ਕੈਮਰੇ ਵਿੱਚ ਆ ਗਿਆ ਸੀ ਪਰ ਅਜ ਤੱਕ ਉਹਦਾ ਕੋਈ ਪਤਾ ਨਹੀਂ ਲੱਗਾ ਉਹਨਾਂ ਦਾ ਵੀ ਹੋਰ ਵੀ ਬੋੜੀਆਂ ਚੋਰੀਆਂ ਹੁੰਦੀਆਂ ਦਿਨੇ ਦਿਹਾੜੇ ਸਭ ਕੁਝ ਹੋ ਰਿਹਾ ਤੇ ਕੋਈ ਅਜੇ ਕੋਈ ਹਾਲ ਨਹੀਂ ਕੋਈ ਲੱਭ ਰਿਹਾ ਅਸੀਂ ਤਾਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਾਂਗੇ ਕਿ ਜਲਦੀ ਤੋਂ ਜਲਦੀ ਇਹਨਾਂ ਤੇ ਨਕੇਲ ਪਾਈ ਜਾਏ ਤੇ ਇਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਮਤਲਬ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ ਚੜ੍ਹਦੀ ਕਲਾ ਟਾਈਮ ਟਿਪ ਦੇ ਲਈ ਗੁਰਦਾਸਪੁਰ ਤੋਂ ਜਸਵਿੰਦਰ ਸਿੰਘ ਦੀ ਵਿਸ਼ੇਸ਼ ਰ